ਰੋਟੀ ਨਹੀਂ ਪੱਕ ਰਹੀ, ਸਾਰਾ ਪਿੰਡ ਅੱਜ ਇੱਥੇ ਫਿਰਦਾ, ਸਾਰਾ ਪਿੰਡ।
ਜਿਹੜੀਆਂ ਇਹ ਚੀਕਾਂ ਸੁਣ ਰਹੇ ਹੋ, ਇਹ ਪਿੰਡ ਤੁੰਗਾ, ਜ਼ਿਲ੍ਹਾ ਸੰਗਰੂਰ, ਜਿੱਥੇ ਇੱਕ ਬਾਰਾਂ ਸਾਲ ਦਾ ਬੱਚਾ ਤਿੰਨ ਮੰਜ਼ਿਲਾਂ ਤੋਂ ਡਿੱਗ ਕੇ ਜਿਸ ਬੱਚੇ ਦੀ ਡੈਥ ਹੋ ਗਈ। ਡੈਥ ਕਿਵੇਂ ਹੋਈ? ਡੈਥ ਪਤੰਗ ਚੜਾਉਣ ਕਰਕੇ ਬੱਚੇ ਦੀ ਜਿਹੜੀ ਡੈਥ ਹੋ ਗਈ। ਪੇਚਾ ਲੱਗ ਗਿਆ ਤੇ ਮਗਰ ਮਗਰ ਪਿੱਛੇ ਪਿੱਛੇ ਜਿਹੜਾ ਹਟਦਾ ਗਿਆ ਬੱਚਾ ਤੇ ਆਖਰਕਾਰ ਤਿੰਨ ਮੰਜ਼ਿਲਾਂ ਤੋਂ ਡਿੱਗ ਕੇ ਡੈਥ ਹੋ ਗਈ। ਘਰਦਿਆਂ ਨੇ ਚੱਕਿਆ, ਸੰਗਰੂਰ ਲੈ ਕੇ ਗਏ। ਸੰਗਰੂਰ ਤੋਂ ਜਿਹੜਾ ਉਹ ਪਟਿਆਲੇ ਦਾ ਪਰਚਾ ਕੱਟਿਆ ਗਿਆ। ਰਸਤੇ ਵਿੱਚ ਜਾਂਦਾ ਜਾਂਦਾ ਬੱਚਾ ਜਿਹੜਾ ਉਹ ਪੂਰਾ ਹੋ ਗਿਆ। ਹੁਣ ਇਹਦੇ ਵਿੱਚ ਤੁਸੀਂ ਇਹ ਲਾ ਲਓ ਵੀ ਮਾਪਿਆਂ ਦਾ ਕਸੂਰ, ਮਾਪਿਆਂ ਦੇ ਕਸੂਰ ਤੋਂ ਪਹਿਲਾਂ ਹੋਰ ਬਹੁਤ ਜਿਹੜੇ ਕਸੂਰਵਾਰ ਲੋਕ ਬੈਠੇ ਆ। ਪਹਿਲਾਂ ਦੁਕਾਨਦਾਰ, ਪ੍ਰਸ਼ਾਸਨ, ਸਰਕਾਰ। ਹਰ ਸਾਲ ਸਰਕਾਰ ਵੀ ਵੱਡੇ ਵਾਅਦੇ ਕਰਦੀ ਹੈ, ਪ੍ਰਸ਼ਾਸਨ ਵੀ ਦੋ ਚਾਰ ਦੁਕਾਨਾਂ ਦੇ ਵਿੱਚ ਛਾਪਾ ਮਾਰ ਕੇ ਵੀਡੀਓ ਬਣਾ ਕੇ, ਹਾਂਜੀ ਅਸੀਂ ਨੇ ਇੱਥੇ ਡੋਰ ਫੜ ਲਈ, ਅਸੀਂ ਨੇ ਇੱਥੇ ਡੋਰ ਫੜ ਲਈ। ਪਰ ਮੈਨੂੰ ਉਹ ਛਾਪਾ ਅੱਜ ਝੂਠਾ ਲੱਗਦਾ, ਜਦੋਂ ਹਰ ਇੱਕ ਬੱਚੇ ਦੇ ਹੱਥ ਦੇ ਵਿੱਚ ਚਾਈਨਾ ਡੋਰ ਹੈ, ਹਰ ਇੱਕ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਚਾਈਨਾ ਡੋਰ ਹੈ, ਸ਼ਹਿਰ ਦੇ ਵਿੱਚ ਵਗ ਜਾਓ ਉੱਥੇ ਚਾਈਨਾ ਡੋਰ ਤੁਹਾਨੂੰ ਕਿਤੇ ਨਾ ਕਿਤੇ ਮਿਲ ਜੂਗੀ। ਆਹ ਤੁਸੀਂ ਲਾ ਲਓ ਵੀ ਲੋਹੜੀ ਤੋਂ ਦੋ ਦਿਨ ਪਹਿਲਾਂ ਉਸ ਬੱਚੇ ਦਾ ਜਿਹੜਾ ਘਰਦਿਆਂ ਨੇ ਸੰਸਕਾਰ ਕਰਿਆ, ਤੇ ਤੁਸੀਂ ਸੋਚ ਕੇ ਦੇਖੋ, ਬਾਰਾਂ ਸਾਲ ਦਾ ਬੱਚਾ ਸਟੇਟ ਲੈਵਲ ਤੇ ਖੇਡ ਕੇ ਵੀ ਆਇਆ ਬੱਚਾ, ਇੰਨਾ ਲਾਇਕ ਬੱਚਾ। ਸਾਰਿਆਂ ਦੇ ਬੱਚੇ ਲਾਇਕ ਹੀ ਹੁੰਦੇ ਆ, ਬੱਚੇ ਸਭ ਨੂੰ ਜਿਹੜੇ ਉਹ ਪਿਆਰੇ ਹੁੰਦੇ ਆ, ਪਰ ਇੱਕ ਪਤੰਗ ਤੇ ਇੱਕ ਡੋਰ ਨੇ ਬੱਚੇ ਦੀ ਜਿਹੜੀ ਉਹ ਜਾਨ ਲੈ ਲਈ। ਇੱਥੇ ਜ਼ਿੰਮੇਵਾਰ ਪ੍ਰਸ਼ਾਸਨ ਹੈ। ਤੁਹਾਨੂੰ ਦੱਸਿਆ ਵੀ ਛਾਪੇ ਮਾਰਦੇ ਆ, ਪਤਾ ਨਹੀਂ ਸੱਚੇ ਮਾਰਦੇ ਆ, ਪਤਾ ਨਹੀਂ ਝੂਠੇ ਮਾਰਦੇ ਆ, ਪਰ ਜਿਹੜੀ ਆ ਡੋਰ ਹਰ ਕਿਤੇ ਵੇਖਣ ਨੂੰ ਮਿਲਦੀ ਹੈ, ਇਹਨੂੰ ਦੇਖ ਕੇ ਤਾਂ ਇਹ ਲੱਗਦਾ ਵੀ ਛਾਪੇ ਆ ਜਿਹੜੇ ਉਹ ਝੂਠੇ ਆ। ਸਰਕਾਰ ਵਾਅਦੇ ਕਰਦੀ ਹੈ, ਚਿੱਟਾ ਬੰਦ ਕਰਾ ਦਾਂਗੇ ਅਸੀਂ, ਇਹ ਕਰਾ ਦਾਂਗੇ, ਪਰ ਅੱਜ ਤੱਕ ਜਿਹੜੀ ਇਹ ਡੋਰ ਹੈ ਇਹ ਨਹੀਂ ਬੰਦ ਹੋਈ। ਜਿਹੜੇ ਦੁਕਾਨਦਾਰ ਤੋਂ ਜਿਹੜੀ ਇਹ ਡੋਰ ਖਰੀਦੀ ਗਈ ਆ, ਜਿਹੜੇ ਦੁਕਾਨਦਾਰ ਡੋਰਾਂ ਵੇਚਦੇ ਆ, ਜਿਹੜੇ ਤੋਂ ਇਹ ਡੋਰ ਖਰੀਦੀ ਗਈ ਹੈ, ਤੇ ਤੁਸੀਂ ਇਹ ਲਾ ਲਓ ਵੀ ਉਹਨਾਂ ਮਾਪਿਆਂ ਦਾ ਜਿਹੜਾ ਤੁਹਾਨੂੰ ਸਰਾਫ ਹੀ ਲਾ ਲਓ ਵੀ ਉਹ ਜ਼ਰੂਰ ਲੱਗੂਗਾ, ਬਦਦੁਆਵਾਂ ਜਿਹੜੀਆਂ ਜ਼ਰੂਰ ਲੱਗਣਗੀਆਂ। ਤੁਸੀਂ ਯਾਰ ਹੋਰ ਸਮਾਨ ਹੈ ਜਿਹੜਾ ਬਹੁਤ ਵੇਚਣ ਨੂੰ ਆ, ਸੌਦਾ ਹੋਰ ਬਹੁਤ ਵੇਚਣ ਨੂੰ ਆ। ਹਰ ਸਾਲ ਮਾਪੇ ਹੱਥ ਬੰਨ੍ਹਦੇ ਆ ਤੁਹਾਡੇ ਅੱਗੇ, ਜਿਨ੍ਹਾਂ ਦੇ ਬੱਚੇ ਚਲੇ ਗਏ, ਜਿਨ੍ਹਾਂ ਦੇ ਰੋਡਾਂ ਤੇ ਜਾਂਦਿਆਂ ਦੇ ਚੀਰੇ ਲੱਗ ਜਾਂਦੇ ਆ, ਗਰਦਨਾਂ ਕੱਟੀਆਂ ਜਾਂਦੀਆਂ, ਪੰਛੀਆਂ ਦੇ ਪੈਰਾਂ ਦੇ ਵਿੱਚ ਫਸ ਕੇ ਤੁਸੀਂ ਇਹ ਲਾ ਲਓ ਵੀ ਮਹੀਨਾ ਮਹੀਨਾ ਜਿਹੜੀ ਉਹ ਡੋਰ ਪੰਦਰਾਂ ਪੰਦਰਾਂ ਦਿਨ ਰਹਿੰਦੀ ਆ, ਹੌਲੀ ਹੌਲੀ ਟਾਈਟ ਹੋ ਕੇ ਉਹਨਾਂ ਦੀਆਂ ਲੱਤਾਂ ਜਿਹੜੀਆਂ ਕੱਟੀਆਂ ਜਾਂਦੀਆਂ ਨੇ। ਤੁਸੀਂ ਦੇਖੋ ਵੀ ਉਹ ਕਿੰਨਾ ਦੁੱਖ ਹੈ ਜਿਹੜੇ ਉਹ ਝੱਲਦੇ ਹੋਣਗੇ ਪੰਛੀ। ਤੁਸੀਂ ਇਹ ਲਾ ਲਓ ਜੇ ਕੋਈ ਮੋਟਰਸਾਈਕਲ ਦੇ ਉੱਪਰ ਜਾ ਰਿਹਾ, ਉਹਦਾ ਕਿਸੇ ਦੀ ਗਰਦਨ ਕੱਟੀ ਗਈ, ਕਿਸੇ ਦਾ ਮੱਥਾ ਕੱਟਿਆ ਗਿਆ, ਕਿਸੇ ਦਾ ਨੱਕ ਕੱਟਿਆ ਗਿਆ। ਬਹੁਤ ਲੋਕ ਦੁਖੀ ਆ ਇਸ ਚਾਈਨਾ ਡੋਰ ਤੋਂ।
ਪਰ ਬੰਦ ਕੌਣ ਕਰੇ? ਬੰਦ ਦੁਕਾਨਾਂ ਵਾਲਿਆਂ ਨੇ ਕਰਨੀ ਹੈ ਜਾਂ ਪ੍ਰਸ਼ਾਸਨ ਬੰਦ ਕਰ ਸਕਦਾ? ਬੱਚੇ ਆ, ਬੱਚੇ ਇੱਕ ਦੂਜੇ ਨੂੰ ਦੇਖ ਕੇ ਉਹ ਜਿੱਦ ਕਰਦੇ ਆ। ਜੇ ਗੁਆਂਢੀਆਂ ਦਾ ਬੱਚਾ ਲਿਆਇਆ ਤੇ ਆਪਣਾ ਬੱਚਾ ਵੀ ਜ਼ਰੂਰ ਆ ਕੇ ਘਰੇ ਜਿੱਦ ਕਰੂਗਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੇ ਬੱਚੇ ਕਿੱਦਾਂ ਦੇ ਆ। ਹਰ ਕੋਈ ਕੋਈ ਮਾਪੇ ਇਹ ਨਹੀਂ ਕਹਿ ਸਕਦੇ ਵੀ ਮੈਂ ਆਪਦੇ ਬੱਚੇ ਨੂੰ ਜੇ ਕੋਈ ਜਿੱਦ ਕਰੇ ਮੈਂ ਚੀਜ਼ ਨਹੀਂ ਦਵਾਉਂਦਾ, ਮੈਂ ਨਹੀਂ ਦਵਾਉਂਦਾ। ਪਰ ਬੱਚੇ ਮਜਬੂਰ ਕਰ ਲੈਂਦੇ ਆ ਮਾਪਿਆਂ ਨੂੰ ਚੀਜ਼ ਖਰੀਦਣ ਦੇ ਲਈ। ਆਪਣੇ ਬੱਚੇ ਹਰ ਇੱਕ ਨੂੰ ਪਿਆਰੇ ਹੁੰਦੇ ਆ ਵੀ ਚਲੋ ਯਾਰ ਕੋਈ ਗੱਲ ਨਹੀਂ, ਦਵਾ ਦਿੰਦੇ ਆ, ਦੂਜਿਆਂ ਦੇ ਬੱਚੇ ਖੇਡ ਰਹੇ ਆ, ਮੇਰਾ ਬੱਚਾ ਦੇਖਦਾ ਹੈ ਨਾ, ਤੇ ਕੋਈ ਗੱਲ ਨਹੀਂ, ਆਪਾਂ ਚੀਜ਼ ਦਵਾ ਦਿੰਦੇ ਹਾਂ। ਹਰ ਇੱਕ ਦਾ ਦਿਲ ਜਿਹੜਾ ਉਹ ਜ਼ਰੂਰ ਪਿਘਲ ਜਾਂਦਾ ਇਹ ਗੱਲ ਤੇ ਆ ਕੇ, ਪਰ ਕਿਤੇ ਡਰ ਵੀ ਹੁੰਦਾ ਵੀ ਮੇਰਾ ਬੱਚਾ ਡਿੱਗ ਨਾ ਜਾਵੇ। ਉਹੀ ਗੱਲ ਹੈ। ਤੇ ਹੁਣ ਲੋਹੜੀ ਤੋਂ ਦੋ ਦਿਨ ਪਹਿਲਾਂ ਇਸ ਬੱਚੇ ਦਾ ਸੰਸਕਾਰ ਹੋਇਆ ਤੇ ਇਸ ਤੋਂ ਬਾਅਦ ਜਿਹੜੀ ਉਹ ਬਸੰਤ ਪੰਚਮੀ ਹਲੇ ਆਉਣੀ ਆ। ਪਤੰਗ ਹੁਣੇ ਵਾਧੂ ਆਮ ਜਿਹੜੇ ਦੁਕਾਨਾਂ ਖੁੱਲ੍ਹ ਗਈਆਂ ਨੇ, ਡੋਰਾਂ ਜਿਹੜੀਆਂ ਵਿਕ ਰਹੀਆਂ ਨੇ ਗਲੀਆਂ ਦੇ ਵਿੱਚ, ਜਿਹੜੀਆਂ ਡੋਰਾਂ ਐ ਫਿਰਦੀਆਂ ਨੇ ਹਨਾ, ਤੇ ਡੋਰਾਂ ਆਮ ਵਿਕ ਰਹੀਆਂ ਨੇ, ਕੋਈ ਕਿਸੇ ਦਾ ਕੋਈ ਧਿਆਨ ਨਹੀਂ। ਜਦੋਂ ਇੱਕ ਦੋ ਇਹ ਇਹ ਬੱਚੇ ਦੀ ਡੈਥ ਹੋਈ ਹੈ, ਹੁਣ ਪ੍ਰਸ਼ਾਸਨ ਦੀ ਅੱਖਾਂ ਖੁੱਲਣਗੀਆਂ, ਮਾੜਾ ਮੋਟਾ ਇੱਕ ਦੋ ਦੁਕਾਨਾਂ ਦੇ ਉੱਪਰ ਛਾਪੇ ਜਿਹੜੇ ਵੱਜਣਗੇ, ਉਸ ਤੋਂ ਬਾਅਦ ਫੇਰ ਚੁੱਪ। ਬਸੰਤ ਪੰਚਮੀ ਆਊਗੀ, ਬਸੰਤ ਪੰਚਮੀ ਨੂੰ ਪਤਾ ਨਹੀਂ ਕਿੰਨੇ ਪੰਛੀਆਂ ਦੀ ਜਾਨ ਜਾਣੀ ਆ, ਕਿੰਨੇ ਬੱਚਿਆਂ ਦੀ ਜਾਨ ਜਾਣੀ ਆ। ਪਹਿਲਾਂ ਵੀ ਪਤੰਗ ਬੱਚੇ ਚੜਾਉਂਦੇ ਸੀਗੇ। ਪਹਿਲਾਂ ਤੁਸੀਂ ਇਹ ਲਾ ਲਓ ਵੀ ਜਦੋਂ ਆਪਣਾ ਜਨਮ, ਮੇਰਾ ਜਨਮ ਨੱਬੇ ਦੇ ਵਿੱਚ ਹੈ, ਆ ਲਾ ਲਓ ਵੀ ਦੋ ਹਜ਼ਾਰ ਸੰਨ ਦੇ ਵਿੱਚ, ਪਚਾਨਵੇਂ, ਛਿਆਨਵੇਂ, ਸਤਾਨਵੇਂ ਦੇ ਵਿੱਚ ਤੁਸੀਂ ਇਹ ਲਾ ਲਓ ਬੱਚੇ ਰੀਲਾਂ ਦੇ ਤਾਗਿਆਂ ਦੇ ਨਾਲ, ਜਿਹੜੇ ਆਪਣੇ ਕੱਪੜੇ ਸਿਉਣ ਵਾਲੇ ਰੀਲਾਂ ਹੁੰਦੀਆਂ ਨੇ, ਉਹਨਾਂ ਨਾਲ ਪਤੰਗ ਚੜਾਉਂਦੇ ਰਹੇ ਨੇ ਤੇ ਉਹਨਾਂ ਨਾਲ ਜਾਂ ਦਰੀਆਂ ਦੇ ਤਾਗੇ ਹੁੰਦੇ ਸੀ, ਉਹ ਨੁਕਸਾਨ ਤਾਂ ਨਹੀਂ ਕਰਦੇ ਸੀ ਕਿਸੇ ਦਾ। ਪਰ ਹੁਣ ਜਿਹੜਾ ਇਹ ਨੁਕਸਾਨ ਕਰਦੀ ਹੈ ਚਾਈਨਾ ਡੋਰ। ਦੂਜਾ ਨੰਬਰ ਜਿਹੜਾ ਵੀ ਬੱਚੇ ਪੇਚੇ ਲਾਉਂਦੇ ਆ, ਪੇਚੇ ਪਿੱਛੇ ਹਟਦੇ ਆ, ਕਿਉਂਕਿ ਡੋਰ ਟੁੱਟਦੀ ਨਹੀਂ, ਬੱਚੇ ਪਿੱਛੇ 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 ਹਟਦੇ। ਇਸੇ ਤਰ੍ਹਾਂ ਇਹ ਬੱਚੇ ਨਾਲ ਹੋਇਆ, ਡੋਰ ਟੁੱਟੀ ਨਹੀਂ ਤੇ ਬੱਚਾ ਜਿਹੜਾ ਆਪਣੇ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ, ਉਹ ਦੁਨੀਆ ਤੋਂ ਚਲਾ ਗਿਆ। ਅੱਜ ਮਾਪੇ ਰੋ ਰੋ ਜਿਹੜਾ ਬੁਰਾ ਹਾਲ ਹੈ। ਮੇਰੇ ਨਾਗਰੇ ਪਿੰਡ ਦਾ ਜਿਹੜਾ ਉਹ ਭਾਣਜਾ ਸੀ ਬੱਚਾ, ਤੇ ਬਹੁਤ ਦੁੱਖ ਲੱਗਿਆ। ਬੱਚੇ ਦੀ ਤਸਵੀਰ ਦੇਖੋ ਤੁਸੀਂ, ਕਿੰਨੀ ਪਿਆਰੀ ਜਿਹੜੀ ਤਸਵੀਰ ਹੈ ਬੱਚੇ ਦੀ ਹੈ ਨਾ, ਕਿੰਨਾ ਪਿਆਰਾ, ਕਿੰਨਾ ਸੋਹਣਾ, ਕਿੰਨੇ ਲਾਡਾਂ ਨਾਲ ਬੱਚਾ ਜਿਹੜਾ ਮਾਪਿਆਂ ਨੇ ਪਾਲਿਆ ਹੋਊ। ਅੱਜ ਉਹਨਾਂ ਦੇ ਘਰ ਦਾ ਚਿਰਾਗ, ਉਹਨਾਂ ਦੇ ਘਰ ਦਾ ਦੀਵਾ ਜਿਹੜਾ ਉਹ ਬੁਝ ਗਿਆ। ਮਾਪੇ ਇੰਨੇ ਔਖੇ, ਇੰਨੇ ਰੋ ਰੋ ਕੇ ਕਹਿ ਰਹੇ ਆ ਵੀ ਇਹ ਡੋਰ ਬੰਦ ਕਰ ਦਿਓ, ਸਾਡੇ ਬੱਚੇ ਦਾ ਨੁਕਸਾਨ ਹੋ ਗਿਆ, ਕਿਸੇ ਦਾ ਹੋਰ ਨਾ ਹੋ ਜੇ, ਕਿਸੇ ਦਾ ਹੋਰ ਨਾ ਹੋ ਜੇ। ਪਰ ਸੁਣੇ ਕੌਣ? ਕੋਈ ਨਹੀਂ ਸੁਣਦਾ ਇੱਥੇ, ਕਿਉਂਕਿ ਮੋਟੀ ਕਮਾਈ ਡੋਰ ਦੇ ਬਿਜ਼ਨਸ ਦੇ ਵਿੱਚੋਂ ਹੈ। ਬਿਜ਼ਨਸ ਹੈ ਇਹ ਡੋਰ ਦਾ ਵੀ। ਆਪਾਂ ਨੂੰ ਲੱਗਦੀ ਹੈ ਛੋਟੀ ਗੱਲ, ਪਰ ਬਹੁਤ ਵੱਡੇ ਲੈਵਲ ਤੇ ਜਿਹੜਾ ਕੰਮ ਹੁੰਦਾ। ਦੁਕਾਨਦਾਰ, ਜਿਹੜੇ ਦੁਕਾਨਦਾਰ ਨੇ ਡੋਰ ਵੇਚੀ, ਪਰ ਉਹ ਦੁਕਾਨਦਾਰ ਯਾਦ ਕਰ ਲੇ, ਬਦਦੁਆਵਾਂ ਜਿਹੜੀਆਂ ਉਹਨਾਂ ਮਾਪਿਆਂ ਦੀਆਂ ਜ਼ਰੂਰ ਲੱਗਣਗੀਆਂ।
ਜਿਨ੍ਹਾਂ ਦਾ ਬੱਚਾ ਤੇਥੋਂ ਡੋਰ ਖਰੀਦ ਕੇ ਮਿੱਤਰਾ, ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਆ, ਉਹ ਯਾਦ ਰੱਖੀ, ਉਹਦੀਆਂ ਬਦਦੁਆਵਾਂ ਤੈਨੂੰ ਜ਼ਰੂਰ ਲੱਗਣਗੀਆਂ। ਯਾਰ ਹੋਰ ਸੌਦੇ ਬਹੁਤ ਆ, ਤੁਸੀਂ ਉਹ ਵੇਚੋ, ਬਹੁਤ ਸੌਦੇ ਆ ਵੇਚਣ ਵਾਸਤੇ। ਕਿਉਂ ਕਿਸੇ ਮਾਪਿਆਂ ਦੇ ਬੱਚਿਆਂ ਦੀ ਜਾਨ ਲੈਂਦੇ ਹੋ? ਕਿਉਂ ਪੰਛੀਆਂ ਨਾਲ ਯਾਰ ਉਹਨਾਂ ਜਿਹੜੇ ਬੇਜ਼ੁਬਾਨ ਨੇ ਉਹਨਾਂ ਦੇ ਉੱਪਰ ਅੱਤਿਆਚਾਰ ਤੁਸੀਂ ਕਰ ਰਹੇ ਹੋ? ਉਹ ਡੋਰ ਨਿਕਲਦੀ ਨਹੀਂ ਪੈਰਾਂ ਦੇ ਵਿੱਚੋਂ, ਪੰਛੀਆਂ ਦੇ ਗਰਦਨਾਂ ਕੱਟੀਆਂ ਜਾਂਦੀਆਂ ਨੇ। ਮੇਰੇ ਘਰੇ ਆਪਣੇ ਪੰਛੀ ਆਉਂਦੇ ਆ, ਸੌ ਸੌ ਦੋ ਦੋ ਪੰਜ ਦੋ ਦੋ ਸੌ ਪੰਛੀ ਆਉਂਦਾ, ਮੈਂ ਰੋਟੀਆਂ ਝੂਰ ਕੇ ਪਾਉਣਾ, ਚੌਲ ਪਾਉਣਾ, ਤੇ ਜਦੋਂ ਦੇਖਦਾ ਕਿਸੇ ਪੰਛੀ ਦੇ ਦੋ ਦੋਨੋਂ ਵੀ ਦੋਨੋਂ ਲੱਤਾਂ ਨਹੀਂ ਹੈਗੀਆਂ, ਕਿਸੇ ਦੇ ਇੱਕ ਨਹੀਂ ਹੈਗੀ, ਕਿਸੇ ਦੇ ਦੋ ਨਹੀਂ ਹੈਗੀਆਂ। ਜੇ ਸੌ ਪੰਛੀ ਹੈ, ਉਹਦੇ ਵਿੱਚੋਂ ਦਸ ਪੰਦਰਾਂ ਵੀਹ ਦੀਆਂ ਲੱਤਾਂ ਜਿਹੜੀਆਂ ਉਹ ਕੱਟੀਆਂ ਹੁੰਦੀਆਂ ਨੇ। ਕਿਉਂ ਜ਼ੁਲਮ ਕਰਦੇ ਹੋ? ਕਿਉਂ ਪਾਪ ਕਰਦੇ ਹੋ? ਬੱਚਿਆਂ ਪਿੱਛੇ ਵੀ ਸਾਡੇ ਬੱਚਿਆਂ ਦੀਆਂ ਕੋਠੀਆਂ ਪੈ ਜਾਣ, ਵੀ ਸਾਡੇ ਬੱਚੇ ਵੱਡੀਆਂ ਗੱਡੀਆਂ ਲੈ ਲੈਣ। ਇਹ ਗੱਡੀਆਂ ਕਾਰਾਂ ਬਣਾਈਆਂ ਹੋਈਆਂ ਕਿਸੇ ਕੰਮ ਨਹੀਂ ਆਉਂਦੀਆਂ। ਕੰਮ ਉਹੀ ਆਉਂਦਾ ਜਿਹੜਾ ਮਿਹਨਤ ਦਾ ਹੱਕ ਸੱਚ ਦਾ ਪੈਸਾ, ਜਿਹਦੇ ਉੱਤੇ ਕੋਈ ਕਿੰਤੂ ਪਰੰਤੂ ਨਾ ਕਰੇ, ਜਿਹਨੂੰ ਅਗਲਾ ਕਹੇ ਹਾਂ ਓਏ ਇਹ ਹੱਕ ਸੱਚ ਦੀ ਕਮਾਈ ਆ। ਤੁਸੀਂ ਸੌਦਾ ਵੇਚੋ, ਖੰਡ, ਚੀਨੀ, ਸ਼ੱਕਰ, ਚਾਹ ਜੋ ਜਿਹੜਾ ਆਉਂਦਾ ਸੌਦੇ ਵੇਚੋ, ਆਮ ਵੇਚੋ। ਕੋਈ ਅਗਲਾ ਕਹਿੰਦਾ ਦਸ ਰੁਪਏ ਕਮਾਉਣੇ, ਵੀਹ ਕਮਾਉਣੇ, ਪੰਜਾਹ ਕਮਾਉਣੇ, ਕਮਾਓ, ਕੋਈ ਤੁਹਾਨੂੰ ਇਹ ਨਹੀਂ ਕਹਿੰਦਾ। ਪਰ ਜਿਹੜੇ ਆਹ ਚੀਜ਼ਾਂ ਵੇਚ ਕੇ ਤੁਸੀਂ ਪੈਸੇ ਕਮਾਉਂਦੇ ਹੋ, ਕਿਉਂਕਿ ਇਹ ਇਹ ਮਾੜੀ ਤੋਂ ਮਾੜੀ ਡੋਰ ਹਜ਼ਾਰ ਰੁਪਏ ਦੀ ਡੋਰ ਉਹ ਮਿਲਦਾ ਜਿਹੜਾ ਕੀ ਕਹਿੰਦੇ ਆ ਉਹਨੂੰ ਰੂਲਾ ਜਿਹਾ, ਤੇ ਤੁਸੀਂ ਉਹ ਹਜ਼ਾਰ ਲੈ ਕੇ ਪੰਜ ਸੌ ਦਾ ਹਜ਼ਾਰ ਦਾ ਵੇਚਣਾ, ਸਿੱਧਾ ਪੰਜ ਸੌ ਰੁਪਈਆ ਬਚਦਾ। ਤੁਸੀਂ ਇਹ ਲਾ ਲਓ ਮੋਟੀ ਕਮਾਈ ਆ। ਇਸ ਕਰਕੇ ਦੁਕਾਨਦਾਰ ਵੀ ਜਿਹੜੇ ਇਹ ਡੋਰਾਂ ਦੇ ਉੱਪਰ ਡੁੱਲਦੇ ਆ, ਹਨਾ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਇਹ ਡੋਰ ਹੈ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਆਪ ਕਹਿੰਦੇ ਸੀ ਵੀ ਇਹ ਜਿਹੜੇ ਬਾਦਲ ਪਰਿਵਾਰ ਹੈ ਜਾਂ ਕਾਂਗਰਸ ਸਰਕਾਰ ਹੈ ਵੀ ਜਹਾਜ਼ਾਂ ਦੇ ਉੱਪਰ ਦੀ ਉੱਪਰ ਦੀ ਲੰਘ ਜਾਂਦੀ ਆ, ਹਨਾ, ਇਹਨਾਂ ਨੂੰ ਕੀ ਪਤਾ ਲੱਗਦਾ ਚੁੱਲ੍ਹਿਆਂ ਬਾਰੇ, ਚੁੱਲ੍ਹਿਆਂ ਦੀ ਅੱਗ ਬਾਰੇ ਜਾਂ ਕਿਵੇਂ, ਹਨਾ। ਪਰ ਤੁਸੀਂ ਇੱਕ ਪਿੰਡਾਂ ਦੇ ਵਿੱਚ ਰਹਿਣ ਵਾਲੇ, ਹਨਾ, ਇੱਕ ਪਿੰਡਾਂ ਦੇ ਨਾਲ ਜੁੜੇ ਹੋਏ, ਸ਼ਹਿਰਾਂ ਦੇ ਨਾਲ ਜੁੜੇ ਹੋਏ, ਹਨਾ, ਘੁੰਮੇ ਫਿਰੇ ਸਾਰੇ ਕਿਤੇ, ਤੁਹਾਨੂੰ ਸਭ ਕੁਝ ਪਤਾ। ਤੇ ਮੇਰੀ ਬੇਨਤੀ ਆ ਮੁੱਖ ਮੰਤਰੀ ਸਾਹਿਬ, ਇਹ ਡੋਰ ਹੈ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ। ਤੇ ਕਿਉਂਕਿ ਤੁਹਾਡਾ ਤੁਹਾਡਾ ਕੋਈ ਚਲੋ ਇਹ ਕੋਈ ਇਹ ਨਹੀਂ ਕਹਿੰਦੇ ਵੀ ਤੁਸੀਂ ਨਸ਼ਾ ਵੀ ਹੌਲੀ ਹੌਲੀ ਬੰਦ ਹੋਊਗਾ, ਡੋਰ ਹੈ। ਦੁਕਾਨਦਾਰਾਂ ਦੇ ਦੋ ਚਾਰ ਦੁਕਾਨ ਦੁਕਾਨਦਾਰਾਂ ਦੀਆਂ ਦੁਕਾਨਾਂ ਜਿਹੜੀਆਂ ਸੀਲ ਕਰੋ, ਜੇ ਉਹਦੀ ਬੰਦ ਹੋ ਜਾਊਗਾ, ਐਡੀ ਕੋਈ ਖਾਸ ਗੱਲ ਨਹੀਂ। ਮੇਰੀ ਬੇਨਤੀ ਹੈ ਵੀ ਇਹ ਕਿੱਡੀ ਗੱਲ, ਕੋਈ ਹੋਰ ਚੀਜ਼ ਲਓ, ਕੋਈ ਆਪਾਂ ਇਹ ਨਹੀਂ ਕਹਿੰਦੇ ਬਸੰਤ ਪੰਚਮੀ ਨਾ ਮਨਾਉਣ ਬੱਚੇ, ਨਾ ਮਨਾਉਣ, ਪਰ ਡੋਰ ਹੈ ਜਿਹੜੀ ਇੱਕ ਤਾਂ ਥੋੜ੍ਹੀ ਬਹੁਤ ਹਲਕੀ ਹੋਣੀ ਚਾਹੀਦੀ ਹੈ, ਤੇ ਦੂਜਾ ਇਹ ਰੋਕ ਲੱਗਣੀ ਚਾਹੀਦੀ ਹੈ ਵੀ ਜਿਹਦਾ ਬੱਚਾ ਕੋਠੇ ਤੇ ਜਾਂ ਚੜਾਉਂਦਾ ਪਤੰਗ ਦੇ ਦਿਸ ਜੇ, ਤੇ ਕਾਨੂੰਨ ਕੋਈ ਸਖਤ ਬਣਾਓ ਤੇ ਥੋ ਬੱਚਿਆਂ ਦੇ ਮਨ 'ਚ ਵੀ ਜਿਹੜਾ ਕੋਈ ਡਰ ਭਰੋ, ਹਨਾ। ਬੱਚੇ ਵੀ ਕੀ, ਮਾਪੇ ਕੁਝ ਨਹੀਂ ਕਰ ਸਕਦੇ। ਮਾਪਿਆਂ ਦੇ ਬੱਚੇ ਜਦੋਂ ਦੂਜੇ ਗੁਆਂਢੀਆਂ ਦਾ ਬੱਚਾ ਪਤੰਗ ਚੜਾ ਰਿਹਾ ਤੇ ਗੁਆਂਢ ਉਹਨਾਂ ਨੂੰ ਦੇਖ ਕੇ ਬੱਚੇ ਆਪਣੇ ਵੀ ਜਿਹੜੇ ਉਹ ਕਹਿੰਦੇ ਆ ਵੀ ਹਾਂ ਅਸੀਂ ਨੇ ਵੀ ਪਤੰਗ ਜਿਹੜੇ ਚੜਾਉਣੇ ਆ। ਮਾਪਿਆਂ ਦਾ ਕੀ ਕਰਨ, ਮਾਪੇ ਕਿੱਧਰ ਜਾਣ ਮਾਪੇ? ਜੇ ਬੱਚੇ ਡਿੱਗਦੇ ਆ ਘਰ ਸੁੰਨਾ ਹੁੰਦਾ, ਘਰ ਉੱਜੜਦਾ, ਉਧਰ ਵੀ ਮਾਪੇ ਮਾਰੇ ਜਾਂਦੇ ਆ। ਜੇ ਮਾਪਿਆਂ ਨੂੰ ਨਹੀਂ ਲੈ ਕੇ ਦਿੰਦੇ, ਬੱਚੇ ਘਰੇ ਲੜਦੇ ਆ, ਹਨਾ? ਬੱਚੇ ਨੂੰ ਮਾਪੇ ਦੇਖ ਨਹੀਂ ਸਕਦੇ ਉਦਾਸ ਨੂੰ ਵੀ ਚੱਲ ਮੇਰਾ ਬੱਚਾ ਉਦਾਸ ਫਿਰਦਾ, ਗਵਾਂਢੀਆਂ ਦਾ ਬੱਚਾ ਖੁਸ਼ ਹੋ ਰਿਹਾ, ਪਤੰਗ ਚੜਾ ਰਿਹਾ, ਉਹਨੂੰ ਪੈਸੇ ਦਿੰਦਾ ਬੱਚਾ ਜਿਹੜਾ ਉਹ ਇਹ ਇਹ ਚੀਜ਼ਾਂ ਖਰੀਦ ਕੇ ਲਿਆਉਂਦਾ, ਆਪਣੀ ਮੌਤ ਆ ਜਿਹੜੀ ਬੱਚਾ ਖਰੀਦ ਕੇ ਲਿਆਉਂਦਾ। ਹੁਣ ਕੀ ਕਰੇ ਮਾਪੇ, ਕੀ ਕਰਨ? ਮੇਰੀ ਬੇਨਤੀ ਹੈ ਵੀ ਤੁਸੀਂ ਇਹ ਡੋਰ ਹੈ ਜਿਹੜੀ ਪਲੀਜ਼ ਬੰਦ ਕਰੋ। ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਫਰਜ਼ ਹੈ ਜਿਹੜਾ ਉਹ ਜ਼ਰੂਰ ਪੂਰਾ ਕਰੋ। ਮੈਂ ਵੀਡੀਓ ਪਾ ਕੇ ਆਪਣਾ ਫਰਜ਼ ਪੂਰਾ ਕੀਤਾ, ਤੁਸੀਂ ਆਪਣਾ ਫਰਜ਼ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।